ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਰਤਨ ਛਾਡ ਕੌਡੀ ਸੰਗ ਲਾਗੇ, ਜਾ ਤੇ ਕਛੂ ਨ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ੁਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਮ੍ਰਿਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨ ਵਡਾਈ। ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਈ। ਹਉ ਹਉ ਕਰਤ ਬਿਹਾਇ ਅਵਰ ਦਾ, ਜੀਅ ਕੋ ਕਾਮ ਨ ਕੀਨਾ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਸਾਧ ਬਿਕਾਰ ਬਿਖੈ ਰਸ ਮਾਤੁ, ਅਸੰਖ ਖਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹਿ ਬਿਨੰਤੀ, ਕਾਟਹੁ ਅਵਗੁਣ ਮੇਰੇ। ਨਾਨਕ ਕੀ ਪ੍ਰਭ ਪਾਹਿ ਬਿਨੰਤੀ, ਕਾਟਹੁ ਅਵਗੁਣ ਮੇਰੇ। ਸਤਿਗੁਰਾਂ ਦੇ ਖਾਸ ਰੂਪ ਮਾਈ ਭਾਈ ਗੁਰੂ ਰੂਪ ਖਾਲਸਾ ਜੀ ਵਿਚਾਰ ਅਧੀਨ ਸ਼ਬਦ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸੋਰਠ ਰਾਗ ਅੰਦਰ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਸਾਹਿਬ ਜੀ ਇਸ ਸ਼ਬਦ ਵਿੱਚ ਮਨੁੱਖ ਨੂੰ ਮਨੁੱਖਾ ਜੀਵਨ ਦਾ ਪ੍ਰਯੋਜਨ ਕੀ ਹੈ, ਮਕਸਦ ਕੀ ਹੈ, ਕਿਸ ਵਾਸਤੇ ਮਿਲਿਆ ਹੈ, ਸਮਝਾ ਰਹੇ ਨੇ। ਨਾਲ ਸਾਡੇ ਜੀਵਨ ਦਾ ਨਕਸ਼ਾ ਸਾਡੇ ਸਾਹਮਣੇ ਰੱਖ ਰਹੇ ਨੇ ਕਿ ਤੂੰ ਕੀ ਕਰ ਰਿਹਾ ਹੈ, ਕਿਸ ਢੰਗ ਨਾਲ ਜਿਉ ਰਿਹਾ ਹੈ, ਕਿਵੇਂ ਜਿਉਣਾ ਚਾਹੀਦਾ ਹੈ। ਰਤਨ ਛਾਡ ਕੌਡੀ ਸੰਗ ਲਾਗੇ, ਜਾ ਤੇ ਕਛੂ ਨ ਪਾਈਐ। ਕਹਿੰਦੇ ਹੇ ਭਾਈ, ਤੂੰ ਮਾਇਆ ਦੇ ਮੋਹ ਵਿੱਚ ਉਲਝਿਆ ਹੋਇਆ ਹੈ, ਰਤਨ ਛੱਡ ਕੇ ਤੇ ਕੌਡੀ ਨਾਲ ਚੁੰਬੜਿਆ ਹੋਇਆ ਹੈ। ਰਤਨ ਕੀ ਹੈ? ਗੁਰ ਕਾ ਸ਼ਬਦ ਰਤਨ ਹੈ। ਗੁਰੂ ਦਾ ਸ਼ਬਦ ਗੁਰੂ ਦਾ ਉਪਦੇਸ਼, ਸਤਿਗੁਰਾਂ ਦੀ ਬਾਣੀ, ਇਹ ਰਤਨ ਹੈ। ਰਤਨ ਗੁਰੂ ਕਾ ਸ਼ਬਦ ਹੈ। ਗੁਰੂ ਦੇ ਸ਼ਬਦ ਨੂੰ ਛੱਡ ਕੇ ਤੇ ਚੰਬੜਿਆ ਕਾਹਦੇ ਨਾਲ ਹੈ? ਕੌਡੀ ਸੰਗ, ਮਾਇਆ ਦੇ ਨਾਲ। ਮਾਇਆ ਕੀ ਹੈ? ਦੁਨੀਆ ਦੀ ਕੁੱਲ ਕ੍ਰੀਏਸ਼ਨ, ਵਾਹਿਗੁਰੂ ਜੀ ਦੀ ਪੈਦਾ ਕੀਤੀ ਹਰ ਇੱਕ ਚੀਜ਼ ਜਿਹੜੀ ਵੀ ਸਾਨੂੰ ਪ੍ਰਮਾਤਮਾ ਨਾਲੋਂ ਤੋੜ ਦੇਵੇ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਦਮੜਿਆਂ ਨੂੰ ਵੀ ਮਾਇਆ ਕਹਿੰਦੇ ਨੇ। ਖਾਲਸੇ ਦੀ ਬੋਲੀ ਵਿੱਚ ਦੁਨਿਆਵੀ ਮਾਇਆ ਨੂੰ ਦਮੜੇ ਕਹਿੰਦੇ ਨੇ। ਤੋ ਇਹ ਜਿਹੜੇ ਦਮੜੇ ਆ, ਇਹ ਵੀ ਮਾਇਆ ਹੈ, ਪਰ ਉਹ ਹਰ ਚੀਜ਼ ਮਾਇਆ ਜਿਹੜੀ ਸਾਨੂੰ ਮੋਹ ਵਿੱਚ ਉਲਝਾ ਦੇਵੇ, ਪਰਮਾਤਮਾ ਭੁੱਲ ਜਾਵੇ ਤੇ ਮਨੁੱਖ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਪਾਸੇ ਪ੍ਰੇਮ ਵਿੱਚ ਉਲਝ ਜਾਏ। ਪਦਾਰਥਾਂ ਦੇ ਪ੍ਰੇਮ ਵਿੱਚ ਕਹਿ ਲਓ, ਪ੍ਰਭੁਤਾ ਦੇ, ਸਰੀਰਾਂ ਦੇ ਪ੍ਰੇਮ ਵਿੱਚ ਉਲਝ ਕੇ ਪਰਮਾਤਮਾ ਨੂੰ ਭੁੱਲ ਜਾਏ। ਰਤਨ ਛਾਡ ਕੌਡੀ ਸੰਗ ਲਾਗੇ। ਪਰਮਾਤਮਾ ਦਾ ਉਪਦੇਸ਼ ਭੁੱਲ ਗਿਆ, ਗੁਰੂ ਦੇ ਸ਼ਬਦ ਨਾਲੋਂ ਟੁੱਟ ਗਿਆ, ਮਾਇਆ ਨਾਲ ਜੁੜ ਗਿਆ। ਜਾ ਤੇ ਕਛੂ ਨਾ ਪਾਈਐ, ਆਖਰ ਨੂੰ ਇਹਦੇ ਵਿੱਚੋਂ ਕੁਝ ਨਹੀਂ ਮਿਲਣਾ, ਤੈਨੂੰ ਲੱਭਣਾ ਕੁਝ ਨਹੀਂ, ਪ੍ਰਾਪਤੀ ਕੋਈ ਨਹੀਂ ਹੋਣੀ। ਜਾ ਤੇ ਕਛੂ ਨਾ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ੁਰ, ਮੇਰੇ ਮਨ ਸਦਾ ਧਿਆਈਐ। ਪੂਰਨ ਵਾਹਿਗੁਰੂ ਜੀ ਜੋ ਪੂਰਨ ਹਨ, ਕੋਈ ਕਮੀ ਨਹੀਂ, ਕੁਛ ਅਧੂਰਾ ਨਹੀਂ, ਸਰਬ ਕਲਾ ਸਮਰੱਥ ਹਨ। ਪਾਰਾਵਾਰ ਤੋਂ ਰਹਿਤ ਜੋ ਵਾਹਿਗੁਰੂ ਅਕਾਲ ਪੁਰਖ ਹੈ, ਮੇਰੇ ਮਨ ਸਦਾ ਧਿਆਈਐ। ਉਸ ਸਰਬ ਵਿਆਪਕ ਪਰਮਾਤਮਾ ਨੂੰ ਹੇ ਮੇਰੇ ਮਨ ਸਦਾ ਧਿਆਉਣਾ ਚਾਹੀਦਾ ਹੈ। ਧਿਆਉਣਾ ਹੁੰਦਾ ਹੈ ਧਿਆਨ ਨਾਲ, ਜੋ ਗੁਰਮਤਿ ਦਾ ਸਿਧਾਂਤ ਹੈ, ਸੁਰਤ ਨੂੰ ਉਹਦੇ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਗੁਰਮਤਿ ਦਾ ਜੋ ਸਿਧਾਂਤ ਹੈ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਉਸ ਸਿਧਾਂਤ ਨੂੰ ਦ੍ਰਿੜ ਕਰਾ ਰਹੇ ਨੇ ਕਿ ਹੇ ਮੇਰੇ ਮਨ, ਸਦਾ ਆਪਣੀ ਸੁਰਤ ਨੂੰ, ਸਦਾ ਆਪਣੇ ਧਿਆਨ ਨੂੰ ਪਰਮਾਤਮਾ ਦੇ ਨਾਲ, ਵਾਹਿਗੁਰੂ ਜੀ ਦੇ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ। ਸਿਮਰਹੁ ਹਰ ਹਰ ਨਾਮ ਪਰਾਨੀ, ਸਿਮਰਹੁ, ਸਿਮਰੋ ਨਹੀਂ ਕਹਿਣਾ, ਹਾਹੇ ਦੀ ਔਂਕੜ ਲੱਗੀ ਆ, ਸਿਮਰਹੁ। ਇਹਦਾ ਭਾਵ ਹੈ ਸਿਮਰਨ ਕਰੋ। ਕਿਹਦਾ ਕਰਨਾ ਹੈ? ਨਾਮ ਦਾ ਸਿਮਰਨ। ਸਿਮਰਨ ਦੇ ਅਰਥ ਹੁੰਦੇ ਆ, ਸੰਸਕ੍ਰਿਤ ਦੇ ਸੁਮਰਨ ਸ਼ਬਦ ਦਾ ਬਦਲਿਆ ਹੋਇਆ ਪੰਜਾਬੀ ਰੂਪ ਹੈ, ਭਾਵ ਹੁੰਦਾ ਵਾਰ-ਵਾਰ ਯਾਦ ਕਰਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਸਾਡੇ ਸਿੱਖ ਧਰਮ ਦੀ ਫਿਲਾਸਫੀ ਮੁਤਾਬਕ ਸਿਮਰਨ ਹੈ। ਪਰਮਾਤਮਾ ਦਾ ਨਾਮ ਵਾਹਿਗੁਰੂ। ਉਂਝ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਸੰਖ ਨਾਮ ਕਿਹਾ, ਉਹਦੇ ਨਾਮਾਂ ਦਾ ਕੋਈ ਅੰਤ ਨਹੀਂ, ਪਰ ਵਾਹਿਗੁਰੂ ਗੁਰਮੰਤਰ ਹੈ, ਜਪ ਹਉ ਮੈਂ ਖੋਈ। ਸ਼੍ਰੀਮਾਨ ਸਤਿਕਾਰਯੋਗ ਭਾਈ ਗੁਰਦਾਸ ਸਾਹਿਬ ਜੀ ਉਹਨਾਂ ਦੇ ਬੋਲ ਹੈ। ਤੋ ਸਿੱਖ ਧਰਮ ਵਿੱਚ ਗੁਰਮੰਤਰ ਹੈ ਵਾਹਿਗੁਰੂ, ਗੁਰੂ ਦਾ ਮੰਤਰ, ਵਾਹਿਗੁਰੂ ਜੀ ਦਾ ਨਾਮ। ਇਸ ਲਈ ਇੱਥੇ ਜਣੇ ਕਣੇ ਕੱਚੇ ਪਿੱਲੇ ਹਰੇਕ ਦਾ ਨਾਮ ਨਹੀਂ। ਕੰਨਾ ਮੰਨਾ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ, ਇਹੋ ਜਿਹਾ ਨਾਮ ਨਹੀਂ। ਜਿਹੜਾ ਨਾਮ ਕਿਸੇ ਨੂੰ ਦੱਸ ਨਹੀਂ ਸਕਦੇ, ਦੱਸ ਦਈਏ ਤੇ ਸਿਰ ਤੇ ਪਾਪ ਚੜ੍ਹਦੇ ਐ, ਉਹੋ ਜਿਹਾ ਨਾਮ ਨਹੀਂ। ਕਿਹੜਾ ਨਾਮ? ਹਰ ਥਾਂ ਤੇ ਜੋ ਵਿਆਪਕ ਹੈ ਵਾਹਿਗੁਰੂ ਸਾਹਿਬ ਜੀ, ਉਹਨਾਂ ਦਾ ਨਾਮ। ਜਿਹੜਾ ਸਾਰਿਆਂ ਨੂੰ ਹਰੇ ਭਰੇ ਸੂਕੇ ਹਰੇ ਕੀ ਏਖਨ ਮਾਹੇ, ਜੋ ਔਗਣਾਂ ਨਾਲ ਸੁੱਕੇ ਹੋਏ ਹਿਰਦੇ ਹੈ, ਉਹਨਾਂ ਨੂੰ ਗੁਣਾਂ ਨਾਲ ਸਰਸ਼ਾਰ ਕਰਕੇ ਹਰੇ ਭਰੇ ਕਰਨ ਵਾਲਾ ਜੋ ਵਾਹਿਗੁਰੂ ਹੈ, ਉਹਦਾ ਨਾਮ। ਜੋ ਹਰ ਥਾਂ ਤੇ ਵਿਆਪਕ ਹੈ, ਉਹਦਾ ਨਾਮ। ਜਿਹੜਾ ਸਾਰੇ ਦੁੱਖਾਂ ਨੂੰ ਹਰਨ ਵਾਲਾ, ਖਤਮ ਕਰਨ ਵਾਲਾ ਹੈ, ਉਹ ਨਾਮ। ਇਸ ਲਈ ਹੇ ਪ੍ਰਾਨੀ, ਹੇ ਬੰਦੇ, ਹੇ ਮਨੁੱਖ, ਹੇ ਭਾਈ, ਸਦਾ ਹੀ ਵਾਹਿਗੁਰੂ ਜੀ ਦਾ ਨਾਮ ਸਿਮਰਿਆ ਕਰ। ਬਿਨਸੈ ਕਾਚੀ ਦੇਹ ਅਗਿਆਨੀ ਰਹਾਉ। ਅਗਿਆਨੀ, ਹੇ ਗਿਆਨਹੀਨ, ਹੇ ਗੁਰੂ ਨਾਲੋਂ ਟੁੱਟੇ ਹੋਏ ਮਨੁੱਖ, ਹੇ ਗੁਰੂ ਤੋਂ ਦੂਰ ਰਹਿ ਕੇ ਜੀਵਨ ਜਿਉਣ ਵਾਲੇ ਭੁੱਲੜ ਵਿਅਕਤੀ, ਕਿਉਂਕਿ ਗਿਆਨਹੀਨ ਉਹੀ ਹੁੰਦਾ ਹੈ ਜਿਹੜਾ ਗੁਰੂ ਨਾਲੋਂ ਟੁੱਟਿਆ ਹੋਇਆ ਹੈ, ਕਿਉਂਕਿ ਗਿਆਨ ਤਾਂ ਗੁਰੂ ਕੋਲੋਂ ਮਿਲਣਾ ਹੈ। ਸਤਿਗੁਰੂ ਸਾਹਿਬ ਜੀ ਦੇ ਪਾਵਨ ਬੋਲ ਹਨ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਤੋ ਗਿਆਨਹੀਨ ਕੌਣ ਹੋ ਗਿਆ? ਨਿਗੁਰਾ ਮਨੁੱਖ। ਨਿਗੁਰਾ ਕੌਣ ਹੈ? ਜਿਹਨੇ ਪੰਜ ਕਕਾਰ ਧਾਰਨ ਨਹੀਂ ਕੀਤੇ ਸਿੱਖ ਧਰਮ ਦੀ ਮਰਯਾਦਾ ਮੁਤਾਬਕ। ਕਿਸੇ ਦੂਜੇ ਦੀ ਗੱਲ ਨਹੀਂ ਆਪਾਂ ਕਰ ਰਹੇ, ਕੇਵਲ ਇੱਕ ਸਿੱਖ ਲਈ ਜੋ ਨਿਯਮ, ਜੋ ਮਰਯਾਦਾ, ਜੋ ਹੁਕਮ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਦਿੱਤਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਤੇ ਸਿੱਖ ਧਰਮ ਦੇ ਧਾਰਮਿਕ ਮਰਯਾਦਾ ਮੁਤਾਬਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਧਾਰਨ ਕਰਨ ਦੀ ਜੋ ਮਰਯਾਦਾ ਹੈ, ਪੰਜ ਕਕਾਰਾਂ ਦੇ ਧਾਰਨੀ ਹੋਣਾ, ਫਿਰ ਪੰਜ ਪਿਆਰੇ ਸਾਹਿਬਾਨਾਂ ਪਾਸੋਂ ਖੰਡੇ ਕੀ ਪਹੁਲ ਪ੍ਰਾਪਤ ਕਰਨੀ, ਤੇ ਉਹਨਾਂ ਪੰਜ ਪਿਆਰੇ ਸਾਹਿਬਾਨਾਂ ਨੂੰ ਹੀ ਇਹ ਅਧਿਕਾਰ ਹੈ ਕਿ ਅੰਮ੍ਰਿਤ ਨਾਮ ਦੀ ਦਾਤ ਉਹੀ ਬਖਸ਼ਿਸ਼ ਕਰ ਸਕਦੇ ਹੈ ਅਤੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਜੋੜ ਸਕਦੇ ਹੈ। ਤੋ ਗਿਆਨਹੀਨ ਦੇ ਅਰਥ ਹੋ ਗਏ ਨਿਗੁਰਾ ਮਨੁੱਖ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨਾਲੋਂ ਟੁੱਟਿਆ ਹੋਇਆ। ਇਸ ਲਈ ਹੇ ਗਿਆਨਹੀਨ, ਤੂੰ ਇਸ ਸਰੀਰ ਦੇ ਮੋਹ ਵਿੱਚ ਪੈ ਗਿਆ, ਇਹਦੇ ਰਸਾਂ ਕਸਾਂ ਵਿੱਚ ਉਲਝ ਗਿਆ। ਤੈਨੂੰ ਇਹ ਭੁਲੇਖਾ ਹੈ ਕਿ ਸਰੀਰਕ ਸੁੱਖ ਮਾਣਨ ਵਿੱਚ ਹੀ ਰਸ ਹੈ, ਪਰ ਇਹ ਸਰੀਰ ਸਦਾ ਨਹੀਂ ਰਹਿਣਾ। ਜਦੋਂ ਇਹਨੇ ਸਦਾ ਨਹੀਂ ਰਹਿਣਾ ਤਾਂ ਇਹ ਸਰੀਰਕ ਸੁੱਖ ਜੋ ਭੋਗਾਂ ਤੋਂ ਪੈਦਾ ਹੁੰਦੇ ਆ, ਇਹ ਵੀ ਸਦਾ ਨਹੀਂ ਰਹਿਣੇ, ਕਿਉਂਕਿ ਸਰੀਰ ਹੀ ਨਾਸਵੰਤ ਹੈ। ਇਸ ਲਈ ਹੇ ਗਿਆਨਹੀਨ, ਹੇ ਅਗਿਆਨੀ ਮਨੁੱਖ, ਹੇ ਗੁਰੂ ਨਾਲੋਂ ਟੁੱਟੇ ਹੋਏ, ਭਲਿਆ ਇਹ ਗੱਲ ਆਪਣੇ ਹਿਰਦੇ ਵਿੱਚ ਵਸਾ ਕਿ ਜਿਸ ਸਰੀਰ ਅਤੇ ਉਹਦੇ ਰਸਾਂ ਦੇ ਮੋਹ ਵਿੱਚ ਤੂੰ ਪ੍ਰਮਾਤਮਾ ਨੂੰ ਭੁਲਾਈ ਬੈਠਾ ਹੈ, ਇਹ ਦੇਹ ਕੱਚੀ ਹੈ, ਇਹ ਨਾਸਵੰਤ ਹੈ, ਇੱਕ ਦਿਨ ਇਹਨੇ ਜ਼ਰੂਰ ਖਤਮ ਹੋ ਜਾਣਾ ਹੈ। ਰਹਾਉ, ਰਹਾਉ ਦਾ ਅਰਥ ਹੁੰਦਾ ਵਿਸ਼ਰਾਮ। ਅਤੇ ਦਾਨੇ ਮਨੁੱਖ ਜੋ ਪੁਰਾਤਨ ਗੁਰਸਿੱਖ ਹੈ, ਉਹ ਇਹਨੂੰ ਠਹਿਰਾਓ ਕਹਿੰਦੇ ਨੇ। ਇਹਦਾ ਅਰਥ ਕਰਦੇ ਨੇ ਕਮਾਈ ਵਾਲੇ ਗੁਰਸਿੱਖ ਕਿ ਗੁਰੂ ਦਾ ਉਪਦੇਸ਼ ਉਹਨੂੰ ਆਪਣੇ ਹਿਰਦੇ ਵਿੱਚ ਟਿਕਾਉਣਾ ਕਰ। ਮ੍ਰਿਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। ਇਹ ਜਿਹੜੀ ਮਾਇਆ ਹੈ, ਇਹਨੂੰ ਮ੍ਰਿਗ ਤ੍ਰਿਸ਼ਨਾ ਕਿਹਾ, ਸੁਪਨ ਮਨੋਰਥ ਕਿਹਾ। ਮ੍ਰਿਗ ਤ੍ਰਿਸ਼ਨਾ ਅੱਜ ਵੀ ਜਦ ਆਪਾਂ ਸੜਕਾਂ ਤੇ ਸਫ਼ਰ ਕਰਦੇ ਹਾਂ, ਬਹੁਤ ਦੁਪਹਿਰਾ ਹੋਵੇ ਤਾਂ ਸੜਕ ਤੇ ਅੱਗੇ ਇਉਂ ਲੱਗਦਾ ਜਿਵੇਂ ਪਾਣੀ ਹੁੰਦਾ ਹੈ। ਜੋ ਗਰਮੀ ਦੀ ਰੁੱਤ ਵਿੱਚ ਅੱਗੇ ਅੱਗੇ ਲੱਗਦਾ ਦੂਰ ਵੇਖਣ ਤੇ ਜਦ ਲੋ ਵਗਦੀ ਹੈ ਕਿ ਪਾਣੀ ਹੈ, ਉਹ ਮਿਰਗ ਤ੍ਰਿਸ਼ਨਾ ਕਹਿੰਦੇ ਨੇ। ਮਿਰਗ ਤ੍ਰਿਸ਼ਨਾ ਇਹਨੂੰ ਤਾਂ ਕਿਹਾ ਉਸ ਪਾਣੀ ਦੇ ਭੁਲੇਖੇ ਨੂੰ, ਜਿਹਨੂੰ ਧਾਰਮਿਕ ਬੋਲੀ 'ਚ ਠੱਗ ਨੀਰਾ ਕਹਿੰਦੇ ਨੇ। ਨੀਰ ਪਾਣੀ ਨੂੰ ਕਹਿੰਦੇ ਆ। ਕਹਿੰਦੇ ਲੱਗਦਾ ਪਾਣੀ ਹੁੰਦੀ ਠੱਗੀ ਹੈ, ਪਾਣੀ ਹੁੰਦਾ ਨਹੀਂ ਹੈ, ਠੱਗ ਨੀਰਾ। ਮਿਰਗ ਤ੍ਰਿਸ਼ਨਾ ਤਾਂ ਕਿਹਾ ਕਿ ਜੰਗਲਾਂ ਵਿੱਚ ਰਹਿਣ ਵਾਲੇ ਜਿਹੜੇ ਮਿਰਗ ਹੈ, ਹਿਰਨ ਹੈ, ਪਾਣੀ ਦੀ ਪਿਆਸ ਜਦ ਦੁਪਹਿਰ ਨੂੰ ਲੱਗੀ, ਦੂਰ ਠੱਗ ਨੀਰੇ ਦਾ ਭੁਲੇਖਾ ਪਿਆ, ਵਗਦੀ ਹੋਈ ਲੋ ਤੱਤੇ ਰੇਤ ਉੱਪਰ ਲੱਗਿਆ ਜਿਵੇਂ ਪਾਣੀ ਵਗ ਰਿਹਾ ਹੈ, ਤੋ ਪਿਆਸਾ ਹਿਰਨ ਉਸ ਪਾਸੇ ਵੱਲ ਦੌੜਦਾ ਹੈ। ਉਹ ਅਸਲ ਵਿੱਚ ਪਾਣੀ ਹੁੰਦਾ ਨਹੀਂ, ਇਸ ਲਈ ਭੱਜਦਿਆਂ ਭੱਜਦਿਆਂ ਉਹ ਵੀ ਜੋ ਥੋੜ੍ਹਾ ਬਹੁਤਾ ਪਾਣੀ ਸਰੀਰ ਵਿੱਚ ਬਚਿਆ ਹੁੰਦਾ ਹੈ, ਉਹ ਵੀ ਭੱਜ ਭੱਜ ਕੇ ਖਰਚ ਕਰ ਲੈਂਦਾ ਹੈ, ਖਤਮ ਹੋ ਜਾਂਦਾ ਹੈ। ਆਖਰ ਪਿਆਸ ਨਾਲ ਵਿਆਕੁਲ ਹੋ ਕੇ ਬੇਹੋਸ਼ ਹੋ ਕੇ ਡਿੱਗ ਪੈਂਦਾ ਹੈ, ਤੜਪ ਤੜਪ ਕੇ ਮਰ ਜਾਂਦਾ ਹੈ। ਪਾਣੀ ਦੀ ਇੱਕ ਬੂੰਦ ਨਹੀਂ ਲੱਭਦੀ। ਠੱਗ ਨੀਰਾ, ਮਿਰਗ ਤ੍ਰਿਸ਼ਨਾ, ਭੁਲੇਖੇ ਵਿੱਚ ਹੀ ਭੱਜਿਆ ਗਿਆ ਹਿਰਨ, ਪਾਣੀ ਹੈ ਹੀ ਨਹੀਂ ਸੀ। ਉਹਨੂੰ ਲੱਗਿਆ ਪਾਣੀ ਮਿਲੂਗਾ ਤੇ ਖਤਮ ਹੋ ਜੂਗੀ, ਤ੍ਰਿਪਤ ਹੋ ਜਾਊਗਾ, ਸੰਤੁਸ਼ਟ ਹੋ ਜਾਊਗਾ। ਮਾਇਆ ਦੀਆਂ ਲਹਿਰਾਂ ਵੀ ਇੱਕ ਇਹੋ ਜਿਹਾ ਭੁਲੇਖਾ ਹੀ ਪੈਦਾ ਕਰਦੀਆਂ। ਮਾਇਆ ਦੇ ਮੋਹ ਵਿੱਚ ਉਲਝੇ ਹੋਏ ਮਨੁੱਖ ਨੂੰ ਸਮਝਾ ਰਹੇ ਨੇ, ਇਹ ਤਾਂ ਮਿਰਗ ਤ੍ਰਿਸ਼ਨਾ ਵਾਲੀ ਗੱਲ ਹੈ। ਜਾਂ ਸੁਪਨ ਮਨੋਰਥ, ਸੁਪਨਾ ਆਇਆ, ਬਹੁਤ ਸਾਰੇ ਪਦਾਰਥਾਂ ਦੀ ਪ੍ਰਾਪਤੀ ਹੋਈ, ਬਹੁਤ ਅਮੀਰ ਹੋ ਗਿਆ, ਪਦਾਰਥਾਂ ਨਾਲ ਘਰ ਭਰ ਗਿਆ, ਬਹੁਤ ਕੁਝ ਲੱਭ ਗਿਆ, ਬੜਾ ਖੁਸ਼ ਹੈ, ਬੜਾ ਪ੍ਰਸੰਨ ਹੈ। ਅਚਾਨਕ ਜਾਗ ਆਈ, ਵੇਖਿਆ ਆਪਣੇ ਮੰਜੇ ਤੇ ਸੁੱਤਾ ਹਾਂ, ਇਹ ਤਾਂ ਸੁਪਨਾ ਸੀ, ਕੋਲ ਕੁਝ ਵੀ ਨਹੀਂ। ਜਿਵੇਂ ਮਿਰਗ ਤ੍ਰਿਸ਼ਨਾ ਵਿੱਚੋਂ ਕੁਝ ਨਹੀਂ ਲੱਭਿਆ, ਤੜਪਦਾ ਹੋਇਆ ਹਰਨ ਆਪਣੇ ਜੀਵਨ ਤੋਂ ਹੱਥ ਧੋ ਬੈਠਾ, ਪ੍ਰਾਪਤ ਕੁਝ ਨਾ ਹੋਇਆ। ਸੁਪਨੇ ਵਿੱਚ ਮਿਲੇ ਹੋਏ ਬਹੁਤੇ ਪਦਾਰਥਾਂ ਕਰਕੇ ਖੁਸ਼ੀ ਹੋਈ, ਜਾਗ ਆਉਣ ਤੇ ਪਤਾ ਲੱਗਿਆ ਕੁਝ ਵੀ ਨਹੀਂ। ਇਸੇ ਤਰ੍ਹਾਂ ਜਿਹੜਾ ਆਤਮਿਕ ਜੀਵਨ ਵਾਲਾ ਦੇਸ਼ ਹੈ, ਆਤਮਿਕ ਜੀਵਨ ਵਾਲੇ ਲੋਕਾਂ ਦਾ ਮੰਡਲ ਹੈ, ਉਸ ਦੇਸ਼ ਵਿੱਚ ਇਹਨਾਂ ਪਦਾਰਥਾਂ ਦੀ, ਇਸ ਮਾਇਆ ਦੀ ਪ੍ਰਾਪਤੀ ਕਰਨ ਨਾਲ ਕੋਈ ਸਤਿਕਾਰ ਨਹੀਂ, ਇਹਦੀ ਕੋਈ ਥਾਂ ਨਹੀਂ ਹੈ। ਇਹ ਸਭ ਕੁਝ ਛਿਨ ਭੰਗਰ ਹੈ, ਥੋੜ੍ਹੇ ਸਮੇਂ ਲਈ ਹੈ, ਸਦਾ ਰਹਿਣ ਵਾਲਾ ਨਹੀਂ ਹੈ। ਇਸ ਲਈ ਮਾਇਆ ਦੇ ਮੋਹ ਵਿੱਚ ਫਸੇ ਹੋਏ ਮਨੁੱਖ ਨੂੰ ਸਤਿਗੁਰੂ ਸੁਚੇਤ ਕਰ ਰਹੇ ਨੇ। ਮਿਰਗ ਤ੍ਰਿਸ਼ਨਾ ਅਤੇ ਸੁਪਨ ਮਨੋਰਥ, ਬਸ ਇਹਨਾਂ ਵਾਲਾ ਹਾਲ ਹੀ ਸਮਝ। ਮਾਇਆ ਦੇ ਮੋਹ ਵਿੱਚ ਉਲਝ ਕੇ ਜੋ ਤੂੰ ਮੰਨੀ ਬੈਠਾ ਹੈ, ਉਹਦੀ ਔਕਾਤ, ਉਹਦੀ ਅਸਲੀਅਤ ਇਸ ਤੋਂ ਵੱਧ ਕੁਝ ਨਹੀਂ ਹੈ। ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਈ। ਇਸ ਲਈ ਸੁਚੇਤ ਕਰ ਰਹੇ ਨੇ ਕਿ ਵਾਹਿਗੁਰੂ ਜੀ ਦੇ ਭਜਨ ਤੋਂ ਬਿਨਾਂ, ਵਾਹਿਗੁਰੂ ਜੀ ਦੇ ਨਾਮ ਉੱਪਰ ਆਪਣੀ ਸੁਰਤ ਨੂੰ ਟਿਕਾਉਣ ਤੋਂ ਬਿਨਾਂ ਜਿਹੜਾ ਬਾਕੀ ਕੁਝ ਵੀ ਤੂੰ ਇਕੱਠਾ ਕਰ ਰਿਹਾ ਹੈ, ਇਹ ਕੰਮ ਆਉਣ ਵਾਲਾ ਨਹੀਂ ਹੈ। ਸੰਗ ਨਾ ਕਾਹੂ ਜਾਈ ਦਾ ਭਾਵ ਹੈ ਨਾਲ ਕੁਝ ਨਹੀਂ ਜਾਣਾ। ਪਰ ਇਹ ਵੀ ਸੱਚ ਨਹੀਂ ਹੈ ਜੋ ਅਸੀਂ ਅਧੂਰਾ ਸੱਚ ਸਮਝਿਆ, ਕਿ ਨਾਲ ਕੁਝ ਜਾਣਾ ਹੀ ਨਹੀਂ, ਇਹ ਇਹ ਗਲਤ ਹੈ। ਸੰਗ ਨ ਕਾਹੂ ਜਾਈ ਦਾ ਭਾਵ ਕੀ ਹੈ? RAM ਭਜਨ ਬਿਨ ਸੰਗ ਨ ਕਾਹੂ ਜਾਈ। ਵਾਹਿਗੁਰੂ ਜੀ ਦੇ ਭਜਨ ਤੋਂ ਬਿਨਾਂ ਹੋਰ ਕਿਸੇ ਚੀਜ਼ ਨੇ ਕੰਮ ਨਹੀਂ ਆਉਣਾ, ਕਿਸੇ ਚੀਜ਼ ਨੇ ਨਾਲ ਨਹੀਂ ਜਾਣਾ। ਇਸ ਲਈ ਇੱਕ ਵਾਹਿਗੁਰੂ ਜੀ ਦਾ ਨਾਮ ਹੈ ਜੋ ਨਾਲ ਜਾਣਾ ਹੈ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਇਸ ਲਈ ਕੁਝ ਵੀ ਨਾਲ ਨਹੀਂ ਜਾਣਾ ਨਹੀਂ ਹੈ, ਸਭ ਕੁਝ ਇੱਥੇ ਰਹਿ ਜਾਣਾ ਨਹੀਂ ਹੈ। ਰਾਮ ਭਜਨ ਬਿਨ, ਵਾਹਿਗੁਰੂ ਜੀ ਦੇ ਭਜਨ ਤੋਂ ਬਿਨਾਂ ਬਾਕੀ ਕੁਝ ਨਹੀਂ ਜਾਣਾ। ਇੱਕ ਵਾਹਿਗੁਰੂ ਜੀ ਦਾ ਭਜਨ, ਉਹਦਾ ਜਪਿਆ ਹੋਇਆ ਨਾਮ, ਉਸੇ ਨੇ ਨਾਲ ਜਾਣਾ ਹੈ। ਬਾਕੀ ਕਿਸੇ ਚੀਜ਼ ਨੇ ਨਾ ਨਾਲ ਜਾਣਾ ਹੈ, ਨਾ ਕੰਮ ਆਉਣ ਵਾਲੀ ਹੈ। ਪਰਲੋਕ ਵਿੱਚ, ਵਾਹਿਗੁਰੂ ਜੀ ਦੇ ਦੇਸ਼ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨਹੀਂ ਨੇ ਬਾਕੀ। ਉਹ ਤੇਰੀਆਂ ਸੰਸਾਰ ਵਿੱਚ ਲੋੜਾਂ ਦੀ ਪੂਰਤੀ ਲਈ ਬਣੀਆਂ ਨੇ। ਇਸ ਲਈ ਲੋੜਾਂ ਤੱਕ ਹੀ ਉਹਨਾਂ ਨਾਲ ਸੰਬੰਧ ਰੱਖ, ਅੱਗੇ ਕੁਝ ਨਹੀਂ ਜਾਵੇਗਾ। ਹਉ ਹਉ ਕਰਤ ਬਿਹਾਏ ਅਵਰ ਦਾ, ਜੀਅ ਕੋ ਕਾਮ ਨ ਕੀਨਾ। ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਮਨੁੱਖ, ਇੱਥੇ ਮਨੁੱਖ ਤੋਂ ਭਾਵ ਹੈ ਲੁਕਾਈ। ਇਹ ਕੇਵਲ ਇਹਦਾ ਅਰਥ ਇਹ ਨਹੀਂ ਹੈ ਕਿ ਮਨੁੱਖ ਨੂੰ ਕਿਹਾ, ਔਰਤ ਨੂੰ ਨਹੀਂ ਕਿਹਾ, ਬੱਚੇ ਨੂੰ ਨਹੀਂ ਕਿਹਾ। ਨਹੀਂ ਨਹੀਂ, ਸਾਰੇ ਹੀ ਪ੍ਰਾਣੀਆਂ ਦੀ ਗੱਲ, ਸਮੁੱਚੀ ਲੁਕਾਈ ਦੀ ਗੱਲ ਕਿ ਇਹ ਲੁਕਾਈ, ਇਹ ਮਨੁੱਖ, ਇਹ ਜੀਵ ਮਾਇਆ ਦੇ ਮੋਹ ਵਿੱਚ ਫਸੇ ਹੋਏ ਸਾਰੀ ਉਮਰ ਮੈਂ ਮੈਂ ਕਰਦਿਆਂ ਹੀ ਆਪਣੀ ਲੰਘਾ ਲੈਂਦੇ ਆ। ਹਉਮੈ ਵਿੱਚ ਹੀ ਉਮਰ ਹੰਕਾਰ ਵਿੱਚ ਉਲਝਿਆਂ ਹੋਇਆਂ ਹੀ ਲੰਘ ਜਾਂਦੀ ਹੈ। ਐਸਾ ਕੰਮ ਨਹੀਂ ਕਰਦੇ ਜਿਹੜਾ ਇਸ ਜਿੰਦ ਦੇ ਲਾਭ ਵਾਸਤੇ ਹੋਵੇ, ਜਿਹਦਾ ਇਸ ਜਿੰਦ ਨੂੰ ਫਾਇਦਾ ਹੋਵੇ, ਉਹ ਸੀ ਵਾਹਿਗੁਰੂ ਜੀ ਦਾ ਨਾਮ। ਬਾਕੀ ਜੋ ਸਭ ਕੁਝ ਕੀਤਾ ਉਹ ਤਨ ਲਈ ਹੈ। ਜੋ ਪਦਾਰਥ ਹੈ ਉਹਨਾਂ ਦਾ ਸੰਬੰਧ ਤਨ ਦੇ ਸੁੱਖਾਂ ਨਾਲ ਹੈ। ਪਦਾਰਥ ਤਨ ਨੂੰ ਸੁਖੀ ਕਰ ਸਕਦੇ ਆ, ਮਨ ਨੂੰ ਨਹੀਂ। ਮਨ ਦੇ ਕੰਮ ਆਉਣ ਵਾਲਾ ਵਾਹਿਗੁਰੂ ਜੀ ਦਾ ਸਿਮਰਨ ਹੈ, ਜਿੰਦ ਦੇ ਕੰਮ ਆਉਣ ਵਾਲੀ ਵਾਹਿਗੁਰੂ ਜੀ ਦੀ ਭਗਤੀ ਹੈ। ਉਹ ਜਿਹੜਾ ਸਿਮਰਨ ਕਰਨ ਵਾਲਾ ਕੰਮ ਸੀ, ਭਗਤੀ ਵਾਲਾ ਕੰਮ ਸੀ, ਉਹ ਨਹੀਂ ਕੀਤਾ। ਮੈਂ ਮੈਂ ਕਰਦਿਆਂ ਸਾਰੀ ਉਮਰ ਆਪਣੀ ਬਤੀਤ ਕਰ ਲਈ ਹੈ ਜੀ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ।
ਸਾਰੀ ਉਮਰ ਮਾਇਆ ਦੀ ਖਾਤਰ ਦੌੜਦਾ ਰਿਹਾ, ਭਟਕਦਾ ਰਿਹਾ। ਤ੍ਰਿਪਤਾਸਿਆ ਦਾ ਭਾਵ ਰੱਜਿਆ ਨਹੀਂ। ਸਹਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ। ਅਨਿਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ, ਖਪ ਖਪ ਮਰੈ। ਹਜ਼ਾਰਾਂ ਇਕੱਠੇ ਹੋਏ, ਲੱਖਾਂ ਦੀ ਭੁੱਖ ਪੈਦਾ ਹੋ ਗਈ। ਸਾਰੀ ਉਮਰ ਖਪ ਖਪ ਕੇ ਮਰ ਜਾਂਦਾ ਹੈ, ਤ੍ਰਿਪਤੀ ਨਹੀਂ ਮਿਲਦੀ, ਰੱਜਦਾ ਨਹੀਂ। ਸਾਰੀ ਉਮਰ ਐਵੇਂ ਲੰਘ ਜਾਂਦੀ ਹੈ। ਪਰਮਾਤਮਾ ਦੇ ਨਾਮ ਨਾਲ ਮਾਇਆ ਦੇ ਮੋਹ ਵਿੱਚ ਫਸੇ ਹੋਏ ਮਨੁੱਖ ਨੇ ਕੋਈ ਸਾਂਝ ਹੀ ਨਾ ਪਾਈ, ਉਹਨੂੰ ਪਛਾਣਿਆ ਹੀ ਨਾ, ਉਹਦੇ ਬਾਰੇ ਗਿਆਨ ਹੀ ਨਾ ਹੋਇਆ, ਸਮਝ ਹੀ ਨਾ ਆਈ ਕਿ ਵਾਹਿਗੁਰੂ ਜੀ ਦਾ ਨਾਮ ਕਿੰਨਾ ਉੱਤਮ ਹੈ, ਕਿੰਨਾ ਮਹਾਨ ਹੈ। ਪਦਾਰਥਾਂ ਨੂੰ ਹੀ ਮਹਾਨ ਸਮਝ ਕੇ ਉਹਨਾਂ ਵਿੱਚ ਹੀ ਉਲਝਿਆ ਰਿਹਾ। ਸਾਦ ਬਿਕਾਰ ਬਿਖੈ ਰਸ ਮਾਤੁ, ਅਸੰਖ ਖਤੇ ਕਰ ਫੇਰੇ। ਨਿਸ਼ਾਨੀ ਦੱਸ ਰਹੇ ਨੇ, ਜਿਹੜਾ ਮਨੁੱਖ ਮਾਇਆ ਦੇ ਮੋਹ ਵਿੱਚ ਮਸਤ ਹੋ ਗਿਆ, ਉਹਦੀ ਨਿਸ਼ਾਨੀ ਹੈ ਚਸਕਿਆਂ ਵਿੱਚ, ਵਿਕਾਰਾਂ ਵਿੱਚ, ਪਦਾਰਥਾਂ ਦੇ ਸਵਾਦਾਂ ਵਿੱਚ ਮਸਤ ਰਹਿੰਦਾ ਹੈ। ਜਿਹਨੂੰ ਆਪਾਂ ਸੌਖੇ ਸ਼ਬਦਾਂ 'ਚ ਕਹਿ ਸਕਦੇ ਹਾਂ, ਮਾਇਆ ਦੇ ਮੋਹ ਵਿੱਚ ਫਸੇ ਹੋਏ ਮਨੁੱਖ ਦੀ ਇੱਕ ਮੋਟੀ ਜਿਹੀ ਨਿਸ਼ਾਨੀ ਹੈ। ਉਹ ਬਸ ਇਹੀ ਕਹਿੰਦਾ ਹੈ, ਖਾਓ ਪੀਓ ਮੌਜ ਕਰੋ। ਉਹਨੂੰ ਪਦਾਰਥਾਂ ਦੇ ਰਸਾਂ ਵਿੱਚ ਹੀ ਮੌਜ ਲੱਗਦੀ ਹੈ, ਸੁੱਖ ਲੱਗਦਾ ਹੈ। ਇਹ ਨਿਸ਼ਾਨੀ ਹੈ ਮਾਇਆ ਦੇ ਮੋਹ ਵਿੱਚ ਫਸੇ ਹੋਏ ਮਨੁੱਖ ਦੀ। ਉਹ ਜੀਭ ਦੇ ਚਸਕਿਆਂ ਤੋਂ, ਇੰਦਰਿਆਂ ਦੇ ਰਸਾਂ ਤੋਂ, ਪਦਾਰਥਾਂ ਦੇ ਸਵਾਦਾਂ ਤੋਂ ਅੱਗੇ ਨਹੀਂ ਤੁਰਦਾ। ਬੇਅੰਤ ਪਾਪ ਕਰਦਾ ਹੈ, ਅਸੰਖ ਖਤੇ, ਖਤੇ ਭੁੱਲਾਂ, ਪਾਪ, ਗਲਤੀਆਂ। ਉਹ ਫਿਰ ਅਸੰਖ ਖਤੇ ਕਰ, ਬਹੁਤ ਗਲਤੀਆਂ ਕਰਦਾ ਹੈ, ਪਾਪ ਕਰਦਾ ਹੈ। ਫੇਰੇ, ਫੇਰੇ ਦਾ ਭਾਵ ਹੈ ਗੇੜੇ। ਗੇੜੇ ਕਿਹੜੇ? ਜਨਮ ਮਰਨ ਦੇ। ਵਾਰ-ਵਾਰ ਆਉਂਦਾ ਰਹਿੰਦਾ, ਜਾਂਦਾ ਰਹਿੰਦਾ, ਜੰਮਣ ਮਰਨ ਦੇ ਗੇੜਾਂ ਵਿੱਚ ਹੀ ਪਿਆ ਰਹਿੰਦਾ। ਫਿਰ ਉਹ ਮੁਕਤ ਨਹੀਂ ਹੋ ਸਕਦਾ, ਜਿਹੜਾ ਮਾਇਆ ਦੇ ਮੋਹ ਵਿੱਚ ਫਸਣ ਕਰਕੇ ਪਰਮਾਤਮਾ ਦੇ ਨਾਮ ਰਸ ਨਾਲੋਂ ਟੁੱਟ ਗਿਆ। ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟਹੁ ਅਵਗੁਣ ਮੇਰੇ। ਇਸ ਲਈ ਸਤਿਗੁਰੂ ਸਾਹਿਬ ਜੀ ਸਾਨੂੰ ਜੁਗਤ ਦੱਸ ਰਹੇ ਨੇ। ਕਹਿੰਦੇ ਭਾਈ ਆਪਣੀਆਂ ਸਿਆਣਪਾਂ ਨਾਲ, ਆਪਣੇ ਯਤਨਾਂ ਨਾਲ ਬਚਿਆ ਨਹੀਂ ਜਾਣਾ। ਇੱਥੇ ਕੇਵਲ ਵਾਹਿਗੁਰੂ ਜੀ ਦੀ, ਸਤਿਗੁਰੂ ਸਾਹਿਬ ਜੀ ਦੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਹੀ ਬਚ ਸਕੇਗਾ। ਇਸ ਲਈ ਬੇਨਤੀ ਕਰ ਗੁਰੂ ਅੱਗੇ, ਬੇਨਤੀ ਕਰ ਵਾਹਿਗੁਰੂ ਅੱਗੇ। ਔਰ ਸਾਡਾ ਤਾਂ ਗੁਰੂ ਵੀ ਤੇ ਸਾਡੇ ਤਾਂ ਵਾਹਿਗੁਰੂ ਜੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ।
ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਹਨ। ਗੁਰ ਪਰਮੇਸ਼ਰ ਏਕੋ ਜਾਣ। ਇਸ ਲਈ ਤੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਬੇਨਤੀ ਕਰ, ਉਹਨਾਂ ਨੂੰ ਇਹ ਕਹਿ, ਸਤਿਗੁਰੂ ਸਾਹਿਬ ਜੀ ਮੇਰੇ ਵਿੱਚ ਔਗਣ ਬਹੁਤ ਨੇ ਜੀ, ਮੇਰੇ ਵਿੱਚ ਗੁਨਾਹ ਬਹੁਤ ਨੇ, ਮੇਰੇ ਵਿੱਚ ਕਮੀਆਂ ਬਹੁਤ ਨੇ, ਇਸ ਲਈ ਕਿਰਪਾ ਕਰੋ ਕਾਟਹੁ ਅਵਗੁਣ ਮੇਰੇ, ਮੇਰੇ ਜਿਹੜੇ ਔਗਣ ਹੈ ਉਹ ਕੱਟ ਦਿਓ, ਮੈਨੂੰ ਇਹਨਾਂ ਪਾਪਾਂ ਤੋਂ, ਇਹਨਾਂ ਔਗਣਾਂ ਤੋਂ ਬਚਾ ਦਿਓ। ਇਹ ਮੇਰੀ ਤੁਹਾਡੇ ਸਨਮੁਖ ਬੇਨਤੀ ਹੈ, ਹੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਔਰ ਜਦ ਅਸੀਂ ਬੇਨਤੀ ਕਰਾਂਗੇ, ਸਤਿਗੁਰੂ ਸਾਹਿਬ ਜੀ ਸਾਡੇ ਤੇ ਰਹਿਮਤ ਕਰਨਗੇ। ਸਾਡੀ ਸੁਰਤ ਵੀ ਮਾਇਆ ਦੇ ਮੋਹ ਵਿੱਚੋਂ, ਪਦਾਰਥਾਂ ਦੇ ਚਸਕਿਆਂ ਵਿੱਚੋਂ, ਵਿਕਾਰਾਂ ਦੇ ਰਸਾਂ ਵਿੱਚੋਂ, ਪਦਾਰਥਾਂ ਦੇ ਰਸਾਂ ਤੋਂ ਉੱਚੀ ਉੱਠ ਕੇ ਵਾਹਿਗੁਰੂ ਜੀ ਦੇ ਨਾਮ ਰਸ ਵਿੱਚ ਸਮਾਵੇਗੀ। ਇਹ ਗੁਰੂ ਦੀ ਕਿਰਪਾ ਨਾਲ ਸੰਭਵ ਹੈ। ਤੋ ਸਾਰਿਆਂ ਦੇ ਅੰਦਰੋਂ ਅਰਦਾਸ ਨਿਕਲੇ, ਨਾਨਕ ਕੀ ਪ੍ਰਭ ਪਾਹੇ ਬੇਨੰਤੀ, ਕਾਟਹੁ ਅਵਗੁਣ ਮੇਰੇ। ਇੰਨੀ ਕੁ ਸੰਖੇਪ ਜਿਹੀ ਵਿਚਾਰ ਕਬੂਲ ਕਰਨੀ ਜੀ, ਭੁੱਲਾਂ ਦੀ ਮੁਆਫੀ ਬਖਸ਼ਿਓ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।